ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਬਜ਼ੁਰਗੋ, ਸੋਚਣ ਵਾਲੀ ਗੱਲ ਇਹ ਹੈ ਕਿ ਕੀ ਕੇਜਰੀਵਾਲ ਪ੍ਰਧਾਨ ਮੰਤਰੀ ਬਣ ਸਕਦਾ ਹੈ? ਉਹ ਤਾਂ 22 ਸੀਟਾਂ ਤੇ ਚੋਣ ਲੜ ਰਿਹਾ ਹੈ। ਆਮ ਆਦਮੀ ਪਾਰਟੀ ਕੇਵਲ 22 ਸੀਟਾਂ ਤੇ ਚੋਣ ਲੜ ਰਹੀ ਹੈ ਤੇ ਕੀ ਸੁਖਬੀਰ ਬਾਦਲ ਪ੍ਰਧਾਨ ਮੰਤਰੀ ਬਣ ਸਕਦਾ ਹੈ? ਉਹ ਤਾਂ ਕੇਵਲ ਮੀਆਂ ਬੀਵੀ ਦੀ ਪਾਰਟੀ ਬਣ ਕੇ ਰਹਿ ਗਈ। ਰਾਹੁਲ ਗਾਂਧੀ ਨੇ ਖੁਦ ਹੀ ਮੰਨ ਲਿਆ, ਕਾਂਗਰਸ ਨੇ ਖੁਦ ਹੀ ਮੰਨ ਲਿਆ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਮੋਦੀ ਜੀ ਹੋਣਗੇ। ਸੋ ਮੇਰੀ ਹੁਣ ਬੇਨਤੀ ਹੈ ਵੀਰੋ ਭੈਣੋ, ਹੁਣ ਸਮਾਂ ਹੈ ਬੀਜੇਪੀ ਨਾਲ ਜੁੜਨ ਦਾ, ਕਿਉਂਕਿ ਆਉਣ ਵਾਲੀ ਸਰਕਾਰ ਬੀਜੇਪੀ ਦੀ ਹੈ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬੀਜੇਪੀ ਨਾਲ ਜੁੜੋ, ਆਪਦੀ ਭੈਣ ਦੀ ਸਪੋਰਟ ਕਰੋ, ਆਪਾਂ ਉਸ ਸਰਕਾਰ ਦਾ ਹਿੱਸਾ ਬਣੀਏ ਜਿਹੜੀ ਕਿ ਤੀਜੀ ਵਾਰ ਦੇਸ਼ ਦੇ ਵਿੱਚ ਬਣਨ ਜਾ ਰਹੀ ਹੈ, ਜਾਣੀ ਕਿ ਬੀਜੇਪੀ ਦੀ ਸਰਕਾਰ। ਆਓ ਸਾਰੇ ਰਲ ਕੇ ਬੀਜੇਪੀ ਦਾ ਸਾਥ ਦਈਏ, ਮੇਰਾ ਸਾਥ ਦਿਓ ਤਾਂ ਕਿ ਆਪਾਂ ਹੁਣ ਉਸ ਸਰਕਾਰ ਦੇ ਵਿੱਚ ਭਾਗੀਦਾਰ ਬਣ ਸਕੀਏ। ਬਹੁਤ ਬਹੁਤ ਧੰਨਵਾਦ।